ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕੱਲਸੀ ਵੱਲੋਂ ਨਾਮਜ਼ਦਗੀ ਪੱਤਰ ਕਰਵਾਏ ਦਾਖਲ। ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਵੀ ਰਹੀ ਨਾਲ ਮੌਜੂਦ। ਅਮਨ ਸ਼ੇਰ ਸਿੰਘ ਸ਼ੈਰੀ ਕੱਲਸੀ ਵੱਲੋਂ ਅੱਜ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਹਨ। ਉੱਥੇ ਹੀ ਨਾਲ ਉਹਨਾਂ ਦੇ ਮੰਤਰੀ ਪੰਜਾਬ ਲਾਲਚੰਦ ਕਟਾਰੂਚੱਕ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਇੰਚਾਰਜ ਬਲਬੀਰ ਸਿੰਘ ਪੰਨੂ, ਜਗਰੂਪ ਸਿੰਘ ਸੇਖਵਾਂ, ਰਮਨ ਬਹਿਲ ਵੀ ਉਹਨਾਂ ਦੇ ਨਾਲ ਮੌਜੂਦ ਸਨ। ਇਸ ਮੌਕੇ ਅਮਨ ਸ਼ੇਰ ਸਿੰਘ ਸ਼ੈਰੀ ਕੱਲਸੀ ਦਾ ਕਹਿਣਾ ਸੀ ਕਿ ਉਹਨਾਂ ਵੱਲੋਂ ਤਾਂ ਚੋਣ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਹੈ ਤੇ ਇਸ ਨੂੰ ਅੱਜ ਤੋਂ ਤੇਜ਼ ਕੀਤਾ ਜਾਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਲੋਕਾਂ ਦਾ ਵੱਡਾ ਸਾਥ ਮਿਲ ਰਿਹਾ ਹੈ ਅਤੇ ਉਹਨਾਂ ਕਿਹਾ ਕਿ ਪੂਰੇ ਹਲਕੇ ਦੇ ਵੱਖ-ਵੱਖ ਮੁੱਦੇ ਹਨ ਅਤੇ ਉਹਨਾਂ ਨੂੰ ਲੈ ਕੇ ਇਹ ਚੋਣ ਮੈਦਾਨ ਵਿੱਚ ਉਤਰੇ ਹਨ। ਇਸ ਮੌਕੇ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਅਮਨ ਸ਼ੇਰ ਸਿੰਘ ਸ਼ੈਰੀ ਕੱਲਸੀ ਨੂੰ ਹਰ ਹਲਕੇ ਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਚੋਂ ਉਹਨਾਂ ਨੂੰ ਵੱਡੀ ਲੀਡ ਦੇ ਕੇ ਜਿਤਾਇਆ ਜਾਵੇਗਾ।
ਬਹੁਤ ਵਧੀਆ ਜੀ।
ਕੀ ਕਹਿਣਾ ਚਾਹੋਗੇ ਸਰ, ਕਾਗਜ਼ ਭਰ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਭਰ ਕੇ ਆਏ ਆ, ਬਸ ਹੁਣ ਸਪੀਡ ਨਾਲ ਅੱਗੇ ਨਾਲੋਂ ਹੋਰ ਡਬਲ ਕੰਮ ਕਰਾਂਗੇ ਜੀ। ਔਰ ਖੁਸ਼ੀ ਹੈ ਇਸ ਗੱਲ ਦੀ ਵੀ ਜਿਹੜੀ ਪਾਰਟੀ ਨੇ ਜ਼ਿੰਮੇਵਾਰੀ ਬਖਸ਼ੀ ਹੈ, ਉਹ ਤਨਦੇਹੀ ਨਾਲ ਨਿਭਾਵਾਂਗੇ ਜੀ ਆਪਾਂ।
ਅ, ਸ਼ੈਰੀ ਸਾਹਿਬ, ਅ, ਅਗਲੇ ਦਿਨਾਂ ਦੇ ਵਿੱਚ ਆਪ ਸੁਪਰੀਮੋ ਕੇਜਰੀਵਾਲ ਜੀ ਵੀ ਆਉਣਗੇ ਤੁਹਾਡੀ ਚੋਣ ਮੁਹਿੰਮ 'ਚ?
ਬਿਲਕੁਲ ਜੀ, ਬਿਲਕੁਲ, ਉਹ ਵੀ ਆ ਰਹੇ ਨੇ ਔਰ ਮਾਨਯੋਗ ਮੁੱਖ ਮੰਤਰੀ ਪੰਜਾਬ ਅ, ਭਗਵੰਤ ਮਾਨ ਜੀ, ਉਹ ਵੀ ਆਉਣਗੇ ਜੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਇਹ ਇਹਦਾ ਜਿਹੜਾ ਰੁਝਾਨ ਹੈ, ਜਿਹੜਾ ਰਿਜ਼ਲਟ ਹੈ, ਇਹ ਇੱਕ ਬਹੁਤ ਵਧੀਆ ਤੁਹਾਡੇ ਸਾਹਮਣੇ ਨਜ਼ਰ ਆਊਗਾ ਜੀ।
ਸ਼ੈਰੀ ਜੀ, ਮੁੱਦੇ ਕੀ ਹੈ ਇਸ ਵੇਲੇ? ਤੁਸੀਂ ਪੂਰੇ ਹਲਕੇ ਦੇ ਵਿੱਚ ਘੁੰਮੇ ਹੋ, ਮੁੱਦੇ ਕੀ?
ਦੇਖੋ, ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਵੇਖਿਆ ਹੋਊਗਾ ਮੈਂ ਪਿੰਡ-ਪਿੰਡ ਜਾ ਰਿਹਾ ਔਰ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਹਰ ਪਿੰਡਾਂ ਦੇ ਲੋਕਾਂ ਨੂੰ ਟੱਚ ਕਰ ਰਿਹਾ ਔਰ ਗਰਾਊਂਡ ਲੈਵਲ ਤੋਂ ਇੱਕ ਮੁੱਦੇ ਨਿਕਲ ਕੇ ਆਉਂਦੇ, ਰੁਝਾਨ ਨਿਕਲ ਕੇ ਆਉਂਦੇ। ਜੇ ਮੈਂ ਦੀਨਾਨਗਰ ਗਿਆ, ਉੱਥੇ ਜਦੋਂ ਪਾਣੀ ਵੱਧ ਜਾਂਦਾ ਹੈ, ਦਰਿਆਵਾਂ ਦੇ ਜਿਹੜੇ ਬੰਨ੍ਹ ਲੱਗੇ ਹੁੰਦੇ ਆ, ਧੁੱਸੀਆਂ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਜਾਂਦੀਆਂ। ਜੇ ਮੈਂ ਪਠਾਨਕੋਟ ਗਿਆ ਤੇ ਉੱਥੇ ਸਭ ਤੋਂ ਵੱਡਾ ਜਿਹੜਾ ਅ, ਮੁੱਦਾ ਕਹਿ ਸਕਦੇ ਆ ਵੀ ਜਿਹੜਾ ਫਾਟਕਾਂ ਦਾ, ਕਿਉਂਕਿ ਚੌਵੀ ਘੰਟਿਆਂ ਦੇ ਵਿੱਚ ਉੱਥੇ ਚਾਰ ਘੰਟੇ, ਪੰਜ ਘੰਟੇ ਤੇ ਪਠਾਨਕੋਟ ਜਿਹੜਾ ਬਲੌਕ ਹੀ ਰਹਿੰਦਾ। ਸੁਜਾਨਪੁਰ ਦੇ ਵੀ ਇਹੋ ਹਾਲਾਤ ਨੇ। ਉਸ ਤੋਂ ਬਾਅਦ ਗੱਲ ਕਰੀਏ ਬਟਾਲੇ ਦੀ, ਬਟਾਲੇ ਦੀ ਇੰਡਸਟਰੀ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਹੈ, ਨਾ ਤੇ ਕੋਈ ਵੱਡੀ ਸਾਡੇ ਕੋਈ ਇੰਡਸਟਰੀ ਆਈ। ਇੱਥੋਂ ਤੱਕ ਕਿ ਵੀ ਕਾਦੀਆਂ ਹਲਕੇ ਦੇ ਵਿੱਚ ਵੀ ਸਾਡੇ ਉੱਨ ਮਿਲ ਚੱਲਿਆ ਕਰਦੀ ਸੀ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਅ, ਮੈਂ ਕਹਿ ਸਕਦਾ ਵੀ ਲੋਕ ਕੰਮ ਕਰਦੇ ਸੀ, ਰੁਜ਼ਗਾਰ ਵਧਿਆ ਸੀ, ਪਰ ਉਹ ਵੀ ਬੰਦ ਕਰ ਦਿੱਤੀ। ਇਹਦੇ ਨਾਲ ਨਾਲ ਵੱਡਾ ਹਸਪੀਟਲ ਉਹ ਜਿਹੜਾ ਉਹ ਸਾਨੂੰ ਲੋਕ ਸਭਾ ਗੁਰਦਾਸਪੁਰ ਵਾਲਿਆਂ ਨੂੰ ਬਹੁਤ ਜ਼ਰੂਰਤ ਹੈ, ਕਿਉਂਕਿ ਸਾਨੂੰ ਅਕਸਰ ਜਦੋਂ ਵੀ ਕੋਈ ਪੇਸ਼ੈਂਟ ਜ਼ਿਆਦਾ ਸੀਰੀਅਸ ਹੁੰਦਾ, ਸਾਨੂੰ ਚੰਡੀਗੜ੍ਹ ਜਾਂ ਦਿੱਲੀ ਜਾਣਾ ਪੈਂਦਾ। ਫਿਰ ਨਾਲ ਦੇ ਨਾਲ ਖੇਡ ਸਟੇਡੀਅਮ, ਇਹ ਬੜੇ ਜ਼ਰੂਰੀ ਨੇ ਜੀ ਸਾਡੇ ਪੰਜਾਬ ਦੀ ਨੌਜਵਾਨੀ ਬਚਾਉਣ ਵਾਸਤੇ। ਤੇ ਵੱਡੀ ਗੱਲ ਇੱਕ ਜਿਹੜਾ ਮੇਨ ਮੁੱਦਾ, ਨਾਲ ਬਾਰਡਰ ਤੋਂ ਓਨੇ ਪੰਛੀ ਨਹੀਂ ਆਉਂਦੇ ਜਿੰਨੇ ਡਰੋਨ ਹੁੰਦੇ ਨੇ।
ਉਹਦੀ ਹਿਫਾਜ਼ਤ ਕਰਨ ਲਈ, ਉਹਦਾ ਪਹਿਲ ਕਦਮੀ ਵਾਸਤੇ ਉਪਰਾਲਾ ਚੁੱਕਣ ਵਾਸਤੇ ਜਿਹੜਾ।
ਸ਼ੈਰੀ ਜੀ, ਅਹ, ਜੇ ਆਪਾਂ ਵਿਰੋਧੀਆਂ ਨੂੰ ਕਿਵੇਂ ਦੇਖਦੇ ਹੋ ਆਪਣੇ ਇਸ ਵੇਲੇ ਮੈਦਾਨ 'ਚ ਤਿੰਨ ਵਿਰੋਧੀ ਨੇ, ਅੱਗੇ ਤੇ ਤਿੰਨ ਤਿੰਨ ਕੋਨਾ ਮੁਕਾਬਲਾ ਸੀ, ਅੱਜ ਚਾਰ ਕੋਨਾ ਮੁਕਾਬਲਾ।
ਦੇਖੋ ਜੀ, ਵਿਰੋਧੀ ਆਪਣਾ ਕੰਮ ਕਰ ਰਹੇ ਨੇ, ਅਸੀਂ ਆਪਣਾ ਕੰਮ ਕਰ ਰਹੇ ਹਾਂ। ਫਤਵਾ ਲੋਕਾਂ ਨੇ ਦੇਣਾ। ਇਹ ਵੋਟ ਦਾ ਮਤਲਬ ਹੈ ਮਤਦਾਨ, ਇਹ ਮਤ ਦਾ ਦਾਨ ਹੈ, ਇਹ ਲੋਕਾਂ ਤੇ ਡਿਪੈਂਡ ਹੈ ਸਾਡੀ ਸੋਚ ਕੀ ਹੈ। ਮੈਂ ਪਿੰਡਾਂ 'ਚ ਜਾ ਰਿਹਾ, ਕਿਹੜੀ ਸਰਕਾਰ ਨੇ ਤੁਹਾਡੇ ਨਾਲ ਸਾਥ ਦਿੱਤਾ, ਕਿਹੜੀ ਸਰਕਾਰ ਨੇ ਤੁਹਾਡੇ ਹੱਕਾਂ ਦੀ ਗੱਲ ਕੀਤੀ ਤੇ ਕਿਹੜੀ ਸਰਕਾਰਾਂ ਨੇ ਤੁਹਾਡੀਆਂ ਜੇਬਾਂ 'ਚੋਂ ਪੈਸੇ ਕਢਾਉਣ ਦੀ ਗੱਲ ਕੀਤੀ। ਇਹ ਮਤਦਾਨ ਹੁੰਦਾ ਹੈ। ਇਹਦੇ ਵਿੱਚ ਅੱਜ ਮੈਂ ਪਿੰਡਾਂ 'ਚ ਜਾਂਦਾ, ਮੁਹੱਲਿਆਂ 'ਚ ਜਾਂਦਾ, ਲੋਕਾਂ ਦੇ ਪਚਾਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ। ਕਿਸੇ ਦਾ ਦੋ ਹਜ਼ਾਰ ਬਚ ਰਿਹਾ, ਕਿਸੇ ਦਾ ਤਿੰਨ ਹਜ਼ਾਰ ਬਚ ਰਿਹਾ। ਕਈ ਵਾਰੀ ਤੇ ਮੈਂ ਪ੍ਰਚਾਰ ਕਰਦਾ ਹੁੰਦਾ, ਮੈਨੂੰ ਕਾਂਗਰਸੀ, ਅਕਾਲੀ ਆ ਹੁਣ ਵੀ ਗੁਰਦਾਸਪੁਰ ਹੁੰਦੇ ਆ ਮੈਨੂੰ ਮਿਲੇ ਨੇ, ਕਹਿੰਦੇ ਹੈ ਤੇ ਅਸੀਂ ਬੀਜੇਪੀ ਵਾਲੇ ਪਰ ਝਾੜੂ ਫੇਰਤਾ ਐਤਕੀ। ਮੈਂ ਉਹਨਾਂ ਨੂੰ ਪੁੱਛਿਆ ਕਾਰਨ, ਕਹਿੰਦੇ ਸਾਡੀਆਂ ਜੁੱਤੀਆਂ ਕੱਸ ਗਈਆਂ।